ਆ ਪਹਿਲਾਂ ਮਾੜੀ ਜਿਹੀ ਇਹਦੀ ਗੱਲ ਸੁਣਿਓ ਤੇ ਫੇਰ ਕਰਦੇ ਆ ਅੱਗੇ ਗੱਲ।
ਵਾਰ-ਵਾਰ ਜਿਹੜਾ ਰਿਸ਼ਤਾ ਲੈ ਕੇ ਆਉਂਦੇ ਹਨਾ, ਜਦੋਂ ਕੋਈ ਪੋਸਟ ਪਾਈ ਦੀ ਵਿੱਚ ਕਹਿਣਗੇ ਦਾੜੀ ਏਡੀ ਛੇਤੀ ਚਿੱਟੀ ਕਿੱਦਾਂ ਹੋ ਗਈ, ਇਹ ਪਹਿਲਾਂ ਦਾੜੀ Kali ਕਰਦਾ ਸੀ। ਉਹ ਮੇਰੇ ਸਾਲਿਓ, ਜੇ Kali Kali ਸੀ ਤੇ ਤਾਂ ਤੁਹਾਡੀ ਬੁੰਡ ਤੋੜਦੀ ਸੀ, ਤੇ ਜੇ ਹੁਣ ਚਿੱਟੀ ਹੋਣ ਲੱਗੀ ਤਾਂ ਤੁਹਾਡੀ ਨਿੱਕੀ ਨਹੀਂ ਖਲੋਣ ਦੀ, ਵਾਰ-ਵਾਰ ਲੈ ਕੇ ਆਉਂਦੇ ਆ। ਮੇਰੇ ਉਹ ਸਾਲਿਓ, ਮੈਂ ਅੱਜ ਤੋਂ ਬਾਅਦ ਆਪਣੀ ਜ਼ਿੰਦਗੀ ਜੀਣੀ ਆ। ਮੈਂ ਕਰਾਂ ਖੱਟੀ, ਮੈਂ ਕਰਾਂ Kali, ਮੈਂ ਕਰਾਂ ਚਿੱਟੀ, ਮੈਂ ਕਰਾਂ ਨੀਲੀ, ਤੁਸੀਂ ਜਿਹੜਾ ਛੁੰਛਣਾ ਪੁੱਟਣਾ ਨਾ ਪੁੱਟ ਲਿਓ। ਮੈਂ ਅੱਜ ਤੋਂ ਬਾਅਦ ਆਪਣੀ ਮਰਜ਼ੀ ਨਾਲ ਜ਼ਿੰਦਗੀ ਜੀਣੀ ਆ, ਆਨੰਦ ਲੈਣੇ ਆ ਭੈਣ ਦਿਓ ਯਾਰੋ। ਜੇ ਸੱਚ ਦੇ ਰਾਹ ਤੇ ਤੁਹਾਨੂੰ ਨਹੀਂ ਨਾ ਚੰਗਾ ਲੱਗਦਾ, ਪਰ ਆਪਣੀ ਜ਼ਿੰਦਗੀ ਮਜ਼ੇ ਨਾਲ ਜੀਵਾਂਗੇ। ਇਸ ਕਰਕੇ ਬਾਕੀ ਭੈਣ ਭਰਾ ਜਿਹੜੇ ਪਿਆਰ ਕਰਦੇ ਉਹਨਾਂ ਸਾਰਿਆਂ ਨੂੰ ਇਹੋ ਬੇਨਤੀ ਆ, ਅੱਜ ਤੋਂ ਬਾਅਦ ਸਾਨੂੰ ਕੋਈ ਪ੍ਰੋਗਰਾਮਾਂ ਲਈ ਸੰਪਰਕ ਨਾ ਕਰੇ। ਅੱਜ ਤੋਂ ਬਾਅਦ ਸਾਨੂੰ ਕੋਈ ਵੀ ਦੁੱਖ ਤਕਲੀਫ ਦੱਸਣ ਵਾਸਤੇ ਫੋਨ ਨਾ ਕਰੇ। ਕੋਈ ਵੀ ਸੱਜਣ ਮਿੱਤਰ ਅੱਜ ਤੋਂ ਬਾਅਦ ਸਾਨੂੰ ਫੋਨ ਨਾ ਕਰੇ। ਅਸੀਂ ਹੁਣ ਇਕਾਂਤ 'ਚ ਰਹਿਣਾ ਪਸੰਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਆਖਿਆ ਜਾਵੇ ਇਹਨਾਂ ਪਸ਼ੂਆਂ ਦੇ ਬਾਰੇ? ਅਗਰ ਜੇ ਮੈਂ ਕੁੱਤਾ ਵੀ ਆਖਾਂ ਨਾ ਤੇ ਮੈਨੂੰ ਸ਼ਰਮ ਆਉਂਦੀ ਆ, ਕਿਉਂਕਿ ਗੱਲ ਇਹਦੇ ਮਾਂ-ਬਾਪ ਤੱਕ ਤੇ ਇਹਦੇ ਵੱਡਿਆਂ ਵਡੇਰਿਆਂ ਤੱਕ ਪਹੁੰਚਦੀ ਆ, ਪਰ ਇਹਨਾਂ ਲੋਕਾਂ ਨੂੰ ਸ਼ਰਮ ਬਿਲਕੁਲ ਨਹੀਂ ਆਉਂਦੀ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਗਾਲਾਂ ਕੱਢਦਿਆਂ ਨੂੰ। ਅਗਰ ਜੇ ਲੋਕ ਤੁਹਾਡੇ ਬਾਣਿਆਂ ਨੂੰ ਦੇਖ ਕੇ ਤੁਹਾਨੂੰ ਬੁਰਕੀ ਪਾ ਦਿੰਦੇ ਆ ਨਾ, ਤੇ ਇਹਨਾਂ ਬਾਣਿਆਂ ਦੀ ਇੱਜ਼ਤ ਬਣਾ ਕੇ ਰੱਖੋ, ਇਹ ਨਾ ਹੋਵੇ ਵੀ ਲੋਕ ਤੁਹਾਨੂੰ ਬੁਰਕੀ ਪਾਉਣੋਂ ਵੀ ਹਟ ਜਾਣ। ਲੋਕ ਤੁਹਾਨੂੰ ਵਿਹਲੜਾਂ ਨੂੰ ਪਾਲਣ ਡਏ ਆ, ਇਹ ਕਦੀ ਸੋਚ ਕੇ ਵੇਖਿਓ। ਅਗਰ ਜੇ ਤੁਹਾਨੂੰ ਦਿਹਾੜੀ ਜਾਣੀ ਪਵੇ ਨਾ, ਤਾਂ ਆਹ ਜਿਹੜੀਆਂ ਪੱਗਾਂ ਪੁੱਗਾਂ ਤੁਹਾਡੀਆਂ ਕੰਧਾਂ ਤੇ ਪਈਆਂ ਹੋਣੀਆਂ, ਕੀ ਤੁਹਾਡਾ ਹਾਲ ਹੋਏਗਾ? ਤੁਸੀਂ ਭਾਰਤ ਦੀ ਧਰਤੀ ਦੇ ਉੱਤੇ ਬੋਝ ਆ। ਤੁਹਾਡੇ ਵਰਗਿਆਂ ਨੂੰ ਤਾਂ ਪਾਗਲਖਾਨੇ ਵਿੱਚ ਬੰਦ ਕਰਨਾ ਚਾਹੀਦਾ, ਪਰ ਸਰਕਾਰਾਂ ਨੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਦੀ ਫੌਜ ਬਣਾ ਕੇ ਤੇ ਲੋਕਾਂ ਦੇ ਵਿੱਚ ਛੱਡ ਦਿੱਤਾ। ਇਦਾਂ ਦੀ ਹੁੰਦੀ ਸੀ ਗੁਰੂ ਗੋਬਿੰਦ ਸਿੰਘ ਦੀ ਫੌਜ? ਕਿਉਂ ਪਿਓ ਦੀ ਪੱਗ ਨੂੰ ਦਾਗ ਲਾ ਰਹੇ? ਜਿੱਥੇ ਤੁਹਾਨੂੰ ਛੱਡਿਆ ਸੀ, ਤੁਸੀਂ ਅੱਜ ਵੀ ਉੱਥੇ ਘੁੰਮੀ ਜਾ ਰਹੇ ਆ, ਸਵਾ ਤਿੰਨ ਸੌ ਸਾਲ ਪਿੱਛੇ। ਨਿਕਲੋ ਬਾਹਰ ਉਸ ਸਦਮੇ ਵਿੱਚੋਂ। ਪਿਓ ਤਾਂ ਤੁਹਾਡਾ ਇਹ ਗੱਲ ਕਹਿ ਗਿਆ ਵਾ ਵੀ ਸਿੱਖਾਂ ਦਾ ਮਨ ਨੀਵਾਂ ਤੇ ਮੱਤ ਉੱਚੀ। ਮੇਰਾ ਖਿਆਲ ਮੱਤ ਤਾਂ ਸਾਲੀ ਤੁਹਾਡੇ ਕੋਲ ਬਿਲਕੁਲ ਵੀ ਹੈ ਨਹੀਂ ਗੀ।